ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅਸੀਂ ਕਲਾਨੌਰ ਬਲਾਕ ਦੇ ਕਿਸੇ ਡੀਪੂ ਹੋਲਡਰ ਨੇ ਕਣਕ ਨਹੀਂ ਜੇ ਚੁੱਕਣੀ, ਜਿਹੜਾ ਮਰਜ਼ੀ ਚੁੱਕ ਕੇ ਵੰਡ ਦੇ ਚਾਹੇ।
ਆਹ ਗੇਟ ਪਾਸ ਜਾਅਲੀ, ਇਹਦੇ ਵਿੱਚੋਂ ਇੱਕ ਤੋੜਾ ਫੇਰ ਘੱਟ ਦੇ ਦਿੱਤਾ। ਆਹ ਦੱਸੋ ਕਿ ਇਹ ਸਰਕਾਰੀ ਗੇਟ ਪਾਸ ਆ? ਇਹ ਤੇ 100 ਰੁਪਏ ਦੀ ਕਾਪੀ ਬਾਜ਼ਾਰ ਚੋਂ ਮਿਲ ਜਾਂਦੀ ਹੈ। ਹੋਲਡਰ ਅੱਜ ਇਕੱਠੇ ਹੋਏ ਆ ਇੰਸਪੈਕਟਰ ਸੁਮਿਤ ਕੁਮਾਰ ਦੇ ਖਿਲਾਫ, ਕਿਉਂਕਿ ਜਿਹੜਾ ਵੀ ਆਦਮੀ ਉੱਥੇ ਕਣਕ ਲੈਣ ਜਾਂਦਾ ਵਾ ਤੇ ਉਹਦੀ ਜੇ 100 ਕੁਇੰਟਲ ਕਣਕ ਬਣਦੀ ਆ, ਉਹਨੂੰ 5-7 ਕੁਇੰਟਲ ਕਣਕ ਘੱਟ ਦਿੰਦਾ। ਤੇ ਜੇ ਉਹਨਾਂ ਅਸੀਂ ਲੜਨੇ ਆ ਤੇ ਧਮਕੀ ਦਿੰਦਾ ਵਾ ਕਿ ਜੇ ਤੁਸੀਂ ਨਹੀਂ ਲੈਣੀ, ਨਹੀਂ ਤੁਹਾਡਾ ਡੀਪੂ ਕੈਂਸਲ ਕਰ ਦਿਆਂਗੇ। ਠੀਕ ਹੈ ਜੀ। ਨੰਬਰ 2 ਤੇ ਜਿਹੜੀ KYC ਸਰਕਾਰ ਦੀ ਪਾਲਿਸੀ ਆ, ਠੀਕ ਹੈ, ਅਸੀਂ ਮੰਨਦੇ KYC ਕਰਨਾ ਜ਼ਰੂਰੀ ਹੈ, ਪਰ ਉਹਦੇ ਵਿੱਚ ਇੱਕ ਮੁਸ਼ਕਲ ਆ ਰਹੀ ਡੀਪੂ ਹੋਲਡਰਾਂ ਨੂੰ ਕਿ ਜਦੋਂ ਅਸੀਂ KYC ਪਰਚੀ ਕੱਟਨੇ ਆ, ਕਿਸੇ ਦੀ 75 ਕਿਲੋ ਦੀ ਪਰਚੀ ਕੱਟਦੇ ਆ, ਜੇ ਉਹਨੂੰ ਅਸੀਂ 60 ਕਿਲੋ ਦੀ ਕਣਕ ਦਿੰਦੇ ਆ, ਉਹ ਸਾਡੇ ਨਾਲ ਲੜਦਾ ਵਾ। ਉਹ ਕਿਉਂ ਲੜਦਾ ਵਾ? ਕਿ ਮੇਰੀ ਪਰਚੀ ਪੂਰੀ ਨਿਕਲੀ ਆ ਤੇ ਤੁਸੀਂ ਕਣਕ ਘੱਟ ਦੇ ਰਹੇ ਹੋ। ਅਸੀਂ ਸਰਕਾਰ ਕੋਲ ਬੇਨਤੀ ਕਰਨੀ ਕਿ ਸਾਨੂੰ ਕਣਕ ਦਿੱਤੀ ਜਾਏ, ਅਸੀਂ ਨਾਲ ਦੇ ਨਾਲ ਹੀ KYC ਕਰਕੇ ਤੇ ਜਿਹੜੇ ਕਸਟਮਰ ਨੇ ਉਹਨਾਂ ਨੂੰ ਕਣਕ ਦੇਵਾਂਗੇ। ਕਿ ਸਾਨੂੰ ਪਤਾ ਸੁਮਿਤ ਕੁਮਾਰ ਨੇ ਸਾਨੂੰ ਕਣਕ ਨਹੀਂ ਦੇਣੀ, ਕਿਉਂਕਿ ਉਹ ਕਲਾਨੌਰੋਂ ਅੱਗੇ ਚਾਰਜ ਸ਼ੀਟ ਇੱਥੋਂ ਹੋ ਕੇ ਗਿਆ ਵਾ ਤੇ ਚਾਰ ਪੰਜ ਵਾਰੀ ਸਸਪੈਂਡ ਹੋ ਚੁੱਕਿਆ ਵਾ ਤੇ ਉਹਦੇ ਤੇ ਕਰਪਸ਼ਨ ਦੇ ਵੀ ਕਈ ਮਾਮਲੇ ਚੱਲ ਰਹੇ ਨੇ। ਇੱਕ ਮੈਂ ਚੀਜ਼ ਹੋਰ ਦੱਸਣਾ ਚਾਹੁੰਦਾ ਵਾਂ, ਉਹਦੀ ਇਨਕੁਆਇਰੀ DFO madam Ravneet, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ, ਇਨਕੁਆਇਰੀ ਚੱਲ ਰਹੀ ਆ। 10ਵੀਂ ਦੇ ਸਰਟੀਫਿਕੇਟ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਕੁਛ ਹੈ ਤੇ ਪਲੱਸ 2 ਚ ਦੇ ਸਰਟੀਫਿਕੇਟ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਕੁਛ ਹੈ। ਅਸੀਂ ਬੇਨਤੀ ਕਰਨੇ ਆ ਕਿ ਇਸ ਆਦਮੀ, ਕਰਪਟ ਆਦਮੀ ਨੂੰ ਕਲਾਨੌਰੋਂ ਬਦਲਿਆ ਜਾਵੇ ਅਤੇ ਕਲਾਨੌਰ ਮੰਡੀ ਦੇ ਆੜ੍ਹਤੀਆਂ ਦੇ ਬਿਆਨ ਵੀ ਲਏ ਜਾਣ। ਅਸੀਂ ਕਹਿੰਦੇ ਪੁਰਜ਼ੋਰ ਮੰਗ ਕਰਦੇ ਹਾਂ ਕਿ ਅਫਸਰ, ਚੰਗੇ ਅਫਸਰ ਦੀ ਇਨਕੁਆਇਰੀ ਕਰਾਈ ਜਾਏ, ਆੜ੍ਹਤੀਆਂ ਦੇ ਬਿਆਨ ਲਏ ਕਿ ਆੜ੍ਹਤੀਆਂ ਕੋਲ ਇਹਨੇ ਕਿੰਨੇ ਕਿੰਨੇ ਪੈਸੇ ਲਏ ਆ, ਉਹ ਬਿਆਨ ਦੇਣ ਨੂੰ ਵੀ ਤਿਆਰ ਨੇ। ਅਸੀਂ ਉਹਨਾਂ ਕੋਲ ਲਿਖਤੀ ਰੂਪ 'ਚ ਹੀ ਲਵਾਂਗੇ ਆੜ੍ਹਤੀਆਂ ਕੋਲ। ਅੱਜ ਅਸੀਂ ਆਪਣੇ ਯੂਨੀਅਨ ਵੱਲੋਂ ਸਾਰਾ ਕੁਝ ਲਿਖ ਲਿਆ ਵਾ, ਅਸੀਂ ਉੱਚ ਅਫਸਰਾਂ ਤੱਕ ਪਹੁੰਚ ਕਰਨੀ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਕਿ ਇਹਨੂੰ ਇੱਥੋਂ ਬਦਲਿਆ ਜਾਏ। ਇਹ ਜਿਹੜੇ ਗੇਟ ਪਾਸ ਵੀ ਕੱਟ ਰਿਹਾ ਵਾ, ਉਹ ਵੀ ਜਾਅਲੀ ਕੱਟ ਰਿਹਾ। ਤੇ ਬਕਾਇਆ ਪਿਛਲਾ 3 ਮਹੀਨਿਆਂ ਦਾ, ਜਨਵਰੀ ਤੋਂ ਮਾਰਚ ਤੱਕ, ਉਹ ਵੀ ਇਹਦੇ ਵੱਲ ਰਹਿੰਦਾ। ਕਿਸੇ ਦਾ 30 ਕੁਇੰਟਲ ਹੈ, ਕਿਸੇ ਦਾ 40 ਕੁਇੰਟਲ, ਕਿਸੇ ਦਾ 12 ਕੁਇੰਟਲ ਹੈ, ਪਰਚੀਆਂ ਉਹਨਾਂ ਨੇ ਕੱਟੀ ਦੀਆਂ।
ਤੇ ਕਿੰਨੇ ਟਾਈਮ ਤੋਂ ਤੁਹਾਨੂੰ ਕਣਕ ਨਹੀਂ ਮਿਲਦੀ ਪਈ?
ਕਣਕ ਸਾਨੂੰ ਰੈਗੂਲਰ ਮਿਲਦੀ ਪਈ ਆ, ਪਰ ਹੁਣ ਇਹਨੇ ਜਿਹੜਾ ਬੰਦਾ ਕਣਕ ਚੁੱਕਣ ਜਾਂਦਾ ਵਾ, ਉਹਨੂੰ ਕੱਟ ਲਾਉਂਦਾ ਪਿਆ 4-5 ਕੁਇੰਟਲ ਦਾ। ਅਸੀਂ ਕਣਕ ਕਿੱਥੋਂ ਪੂਰੀ ਕਰਾਂਗੇ? ਫਿਰ ਕਹਿੰਦਾ ਕਿ ਜਿਨ੍ਹਾਂ ਦੀ KYC ਨਹੀਂ ਸੀ, ਉਹਨਾਂ ਨੂੰ ਕਣਕ ਨਹੀਂ ਦੇਣੀ। ਅਸੀਂ ਜਦੋਂ KYC ਨਾਲੋਂ ਨਾਲ ਕਰਾਂਗੇ, ਜਿਹੜੇ ਸਰਕਾਰ ਦੇ ਰੂਲ ਨੇ, ਅਸੀਂ ਉਹਨਾਂ ਨਾਲ ਚੱਲਾਂਗੇ। ਅਸੀਂ ਆਪਣੇ ਹਲਕੇ ਦੇ MLA ਸਰਦਾਰ ਗੁਰਦੀਪ ਸਿੰਘ ਰੰਧਾਵਾ ਅੱਗੇ ਵੀ ਬੇਨਤੀ ਕਰਨੇ ਆ ਕਿ ਇਸ ਬੰਦੇ ਨੂੰ ਇੱਥੋਂ ਬਦਲੋ।
ਜੋ ਸਾਹਿਬ, ਕਈ ਡੀਪੂ ਹੋਲਡਰਾਂ ਵੱਲੋਂ ਵੀ ਜਿਹੜੀ ਇਹ ਕਣਕ ਪੂਰੀ ਨਹੀਂ ਦਿੱਤੀ ਜਾਂਦੀ।
ਉਹਨਾਂ ਤੇ ਐਕਸ਼ਨ ਲਓ, ਜਿਹੜਾ ਨਹੀਂ ਦਿੰਦਾ ਤੁਸੀਂ ਸ਼ਿਕਾਇਤ ਕਰੋ ਦਫ਼ਤਰ 'ਚ, ਜਿਹੜਾ ਵੀ ਇੰਸਪੈਕਟਰ। ਅਸੀਂ ਕਹਿੰਦੇ ਜਿਹੜਾ ਘੱਟ ਦੇ ਰਿਹਾ ਵਾ ਉਹਦੇ ਖਿਲਾਫ ਵੀ ਕਾਰਵਾਈ। ਇੱਕ ਤੇ ਤੁਸੀਂ, ਇੱਕ ਮਿੰਟ, ਜਿਹੜਾ ਉਹ ਤੁਸੀਂ ਕਹਿ ਰਹੇ ਹੋ ਕਿ ਘੱਟ ਦੇ ਰਹੇ ਆ, ਕਿਸੇ ਵੇਲੇ ਉਹਨੂੰ ਵੀ ਉੱਥੋਂ ਨਹੀਂ ਮਿਲਦੀ।
ਜਿੱਦਾਂ ਮੈਨੂੰ ਪਿਛਲੀ ਵਾਰੀ ਨਹੀਂ ਮਿਲੀ।
ਉਹਨਾਂ ਬਖਸ਼ੀਵਾਲ ਤੋਂ ਇਹਨਾਂ ਨੂੰ ਨਹੀਂ ਮਿਲੀ, ਠੀਕ ਹੈ ਜੀ, ਪੰਡਾਲਾਂ ਵਾਲੇ ਨੂੰ ਨਹੀਂ ਮਿਲੀ, ਔਰ ਇਹਨਾਂ ਨੂੰ ਕਣਕ ਬਕਾਇਆ ਰਹਿੰਦੀ ਹੈ ਇਹਨਾਂ ਦੀ।
30 ਤਰੀਕ ਨੂੰ ਸਰ ਮੈਨੂੰ ਕਣਕ ਆਈ ਜੀ ਇਹਨਾਂ ਦੀ। ਪਿਛਲੀ ਵਾਰੀ 31 ਤੱਕ ਲਾਸਟ ਮਸ਼ੀਨਾਂ ਸੀ ਜੀ।
ਆਹ ਗੇਟ ਪਾਸ ਕੱਟਿਆ ਇਹਨੇ।
2/6/2025 ਨੂੰ ਕਲਾਨੌਰ ਬਲਾਕ ਡੀਪੂ ਯੂਨੀਅਨ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਜਿਹੜਾ ਇੰਸਪੈਕਟਰ ਨਵਾਂ ਆਇਆ ਸੁਮਿਤ ਕੁਮਾਰ ਜੀ, ਇੱਕ ਤੇ ਆਂਹਦਾ ਵੀ ਆਪਣੇ ਸਾਧਨ ਲਿਆ ਕੇ ਕਣਕ ਖੜੋ, ਕਣਕ ਲੱਦਣ ਦੇ ਤੇ ਲਾਹੁਣ ਦੇ ਪੈਸੇ ਡੀਪੂ ਹੋਲਡਰ ਦੇਵੇ। ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਇੰਸਪੈਕਟਰ ਦਾ ਫਰਜ਼ ਬਣਦਾ ਜਿਸ ਪਿੰਡ ਦੀ ਵਾਰੀ ਆ ਉਹਨੂੰ ਫੋਨ ਕਰਕੇ ਸੱਦੇ, ਕਣਕ ਟਰਾਲੀ ਜਾਂ ਟਰੈਕਟਰ ਤੇ ਭੇਜੇ, ਕਣਕ ਦਾ ਧੜਾ ਕਰਕੇ, ਚੀਜ਼ ਦਾ, ਕਣਕ ਦਾ ਵੇਟ ਕਰਕੇ ਸਾਨੂੰ ਨਾਲ ਉਹਦਾ ਪੂਰਾ ਕਣਕ ਦਾ ਜਿਹੜਾ ਬਿੱਲ ਵਾ ਦਵੇ ਤੇ ਕਣਕ ਸਾਡੀ ਪੂਰੀ ਪਹੁੰਚਣੀ ਚਾਹੀਦੀ ਹੈ, ਜੋ ਸਰਕਾਰ ਵੱਲੋਂ ਹਦਾਇਤਾਂ ਵਾ। ਇੱਕ ਡੀਪੂ ਹੋਲਡਰ ਜੇ 100 ਕੁਇੰਟਲ ਕਣਕ ਖੜਦਾ, ਉਹਦਾ ਸਾਰਾ ਖਰਚਾ ਜਿਹੜਾ 7-8 ਹਜ਼ਾਰ ਦਾ ਆਉਂਦਾ ਤੇ ਕਣਕ ਲੋਕਾਂ ਨੂੰ ਫ੍ਰੀ ਦੇ ਦੇ, ਡੀਪੂ ਹੋਲਡਰ ਪੈਸੇ ਪੂਰੇ ਕਿੱਥੋਂ ਕਰੇ? ਸਾਡੀ ਤੇ ਇਹੋ ਹੀ ਅਪੀਲ ਵਾ, ਇਸ ਇੰਸਪੈਕਟਰ ਨੂੰ ਇੱਥੋਂ ਜਲਦੀ ਤੋਂ ਜਲਦੀ ਬਦਲਿਆ ਜਾਵੇ। ਨਾਲ ਹੀ ਅਸੀਂ ਆਪਣੇ ਹਲਕਾ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਵੋਟਾਂ ਅਸਾਂ ਪਾਈਆਂ ਨੇ, ਤੁਹਾਨੂੰ ਸੁਮਿਤ ਕੁਮਾਰ ਨੇ ਨਹੀਂ ਪਾਈਆਂ। 22 ਚ ਵੀ ਵੋਟਾਂ ਪਾਈਆਂ, ਐਮਪੀ ਸ਼ੈਰੀ ਕਲਸੀ ਨੂੰ ਵੀ ਪਾਈਆਂ, ਹੁਣ ਵੀ ਤੁਹਾਨੂੰ ਪਾਈਆਂ, ਤੁਸੀਂ ਚੰਗੀ ਲੀਡ ਤੇ ਜਿੱਤੇ ਜੇ। ਸੁਖਜਿੰਦਰ ਸਿੰਘ ਰੰਧਾਵੇ ਦੀ ਘਰ ਦੀ ਦਾ ਬੜਾ ਵੱਡਾ ਤੁਸੀਂ ਗੜ੍ਹ ਤੋੜਿਆ। ਇਸ ਬੰਦੇ ਨੂੰ ਰੰਧਾਵਾ ਸਾਹਿਬ ਤੁਹਾਡੇ ਅੱਗੇ ਅਪੀਲ ਵਾ, ਇਹਨੂੰ ਇੱਕ ਦੋ ਦਿਨਾਂ ਦੇ ਵਿੱਚ ਬਦਲਿਆ ਜਾਵੇ। ਜੇ ਨਹੀਂ ਬਦਲਣਾ, ਅਸੀਂ ਕਲਾਨੌਰ ਬਲਾਕ ਦੇ ਕਿਸੇ ਡੀਪੂ ਹੋਲਡਰ ਨੇ ਕਣਕ ਨਹੀਂ ਜੇ ਚੁੱਕਣੀ, ਜਿਹੜਾ ਮਰਜ਼ੀ ਚੁੱਕ ਕੇ ਵੰਡ ਦੇ, ਚਾਹੇ
ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! Depot holder union.
ਭਾਵੇਂ ਮੰਤਰੀ ਸਾਹਿਬ ਵੰਡ ਲੈਣ, ਐਮਐਲਏ ਸਾਹਿਬ ਵੰਡ ਲੈਣ, ਪਿੰਡ ਦੇ ਸਰਪੰਚ ਵੰਡ ਲੈਣ, ਸਾਡੀਆਂ ਬਾਹਾਂ ਖੜੀਆਂ ਜੀ।